ਦੇਖੀਆਂ ਹੋਣਗੀਆਂ ਜਾਂ ਸਰਕਾਰੀ ਡਿਪੂਆਂ ਤੇ ਦੇਖੀਆਂ ਹੋਣਗੀਆਂ। ਭਾਜੀ, ਅੱਜ ਨਵਾਂ ਨਜ਼ਾਰਾ ਦੇਖਣ ਨੂੰ ਮਿਲਿਆ, ਪੈਟਰੋਲ ਪੰਪਾਂ ਦੇ ਉੱਤੇ ਵੀ ਲੰਬੀਆਂ ਲਾਈਨਾਂ ਲੈ। ਸਾਡੇ ਨਾਲ ਵੀਰ ਦੇਖੋ ਮੌਜੂਦ ਨੇ, ਦੋ ਦੋ ਤਿੰਨ ਤਿੰਨ ਕੈਨੀਆਂ ਫੜ ਕੇ ਖੜੇ ਹੋਏ ਨੇ। ਆਓ ਕਰਦੇ ਹਾਂ ਗੱਲ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰੇ, ਕੀ ਨਾਂ ਹੈ ਆਪਣਾ?
ਚਰਨ ਸਿੰਘ ਜੀ।
ਚਰਨ ਸਿੰਘ ਜੀ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਵੀਰੇ ਖੜਿਆਂ ਨੂੰ ਪੰਪ ਦੇ ਉੱਤੇ?
ਇੱਥੇ ਦੋ ਘੰਟੇ ਹੋ ਗਏ ਜੀ।
ਕੀ ਲੱਗਦਾ ਕਿ ਆਸ ਤੇਲ ਮਿਲਦੀ ਅੱਜ?
ਉਹ ਬੰਦ ਹੀ ਕਰਕੇ ਚਲੇ ਗਏ ਜੀ।
ਦੌੜ ਗਏ ਆ। ਫਿਰ ਆਪਾਂ ਹੁਣ ਆਸ ਤੇ ਖੜੇ ਆ ਹਲੇ ਮੇਰਾ ਭਰਾ।
ਹਾਂਜੀ, ਆਸ ਤੇ ਹੀ ਆ ਬਸ।
ਕੀ ਕਾਰਨ ਕੀ ਮੰਨਦੇ ਆ, ਮੰਨ ਲਓ ਬੰਦ ਹੋਣ ਦਾ? ਕੀ ਕਹਿੰਦੇ ਆ, ਕਾਹਤੇ ਬੰਦ ਹੋ ਗਿਆ? ਦੱਸਿਆ ਕੁਛ ਇਹਨਾਂ ਨੇ ਇੱਥੇ?
ਕੁਛ ਨਹੀਂ ਇਹ ਪਤਾ ਇਹਦੇ ਬਾਰੇ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਨਵਾਂ ਸਾਲ ਬਹੁਤ ਸਾਡਾ ਵਧੀਆ ਚੜ੍ਹਿਆ ਲਾਈਨਾਂ 'ਚ।
ਉਹ ਨਵਾਂ ਸਾਲ ਸਮਾਂ ਕਿ ਖੁਸ਼ੀ ਦਾ ਹੋਣਾ ਜਦੋਂ ਸਾਨੂੰ ਵਿਪਤਾ ਪੈ ਗਈ ਆ, ਸਾਰੇ ਕੰਮਾਂ ਕਾਰ ਵਾਲੇ ਬੰਦੇ ਸਾਰੇ
ਹਾਂਜੀ, ਸਾਨੂੰ ਲਾਈਨਾਂ 'ਚ ਲਵਾਤਾ ਤੇ ਨੋਟ ਨੋਟਬੰਦੀ ਵਾਲੇ ਦਿਨ ਚੇਤੇ ਆ ਗਿਆ ਜੀ।
ਮੁੜ ਕੇ ਉਦੋਂ ਵੀ ਇੱਦਾਂ ਲਾਈਨਾਂ ਲੱਗਦੀਆਂ ਸੀਗੀਆਂ।
ਉਦੋਂ ਹੀ ਲਾਈਨ ਇੱਦਾਂ ਲੱਗਦੀ ਆ ਜੀ।
ਇਹ ਸਰਕਾਰ ਸਰਕਾਰ ਨੇ ਆਉਣ ਵੇਲੇ ਤੋਂ ਜਾਣ ਵੇਲੇ ਹਿਲਾ ਕੇ ਰੱਖ ਦਿੱਤਾ ਹੈ।
ਸਰਕ ਹਿਲਾ ਕੇ ਰੱਖ ਦਿੱਤਾ ਜੀ। ਇਹ
ਪੈਟਰੋਲ ਪੰਪ ਤੇ ਬੰਦ ਆ ਤੇ ਫਿਰ ਆਪਾਂ ਇੱਥੇ ਖੜੇ ਕੀ ਕਰਦੇ ਆ? ਉਹ ਤੁਹਾਨੂੰ ਲੱਗਦਾ ਆ ਜੂਗੇ ਪੰਪ ਤੋਂ?
ਬਸ ਐਂ ਦੇਖਦੇ ਆ ਵੀ ਸ਼ਾਇਦ ਉਹ ਨਹੀਂ
ਖੋਲ ਦੇਣ ਸ਼ਾਇਦ ਫਿਰ।
ਰਸ਼ ਘਟਾਉਣ ਲਈ ਬੰਦ ਕੀਤਾ ਹੋਊਗਾ।
ਠੀਕ ਆ। ਕੰਮ ਤੇ ਕੰਮ ਤੇ ਜਾਂਦੇ ਆ, ਕੰਮ ਕੁਮ ਕਰਦੇ ਆ?
ਨਹੀਂ, ਖੇਤੀਬਾੜੀ ਹੈ ਜੀ।
ਖੇਤੀਬਾੜੀ। ਫਿਰ ਤੁਹਾਡੇ ਤਾਂ ਟਰੈਕਟਰ ਵੀ ਖੜ ਗਏ ਹੋਣੇ ਆ।
ਟਰੈਕਟਰ ਤਾਂ ਖੜ੍ਹੇ ਆ, ਚਲੋ ਹੁਣ ਟਰੈਕਟਰਾਂ ਦੀ ਤਾਂ ਨਹੀਂ ਜ਼ਰੂਰਤ ਇੰਨੀ, ਜਿੱਦਾਂ ਖੇਤ ਨੂੰ ਜਾਣਾ ਹੁੰਦਾ ਮੋਟਰਸਾਈਕਲ ਦਾ ਵਗੈਰਾ। ਹਾਂਜੀ, ਪੱਠੇ ਕੁਤਰਨੇ ਤੇਲ ਉਹ ਲਈ ਵੀ ਚਾਹੀਦਾ।
ਆ ਪਰ ਫਿਰ ਵੀ ਚਾਹੀਦਾ, ਹਰ ਵੇਲੇ ਲੋੜ ਆ।
ਹਾਂਜੀ, ਹਰ ਵੇਲੇ ਲੋੜ ਹੈ।
ਚਲੋ ਮਿਹਰਬਾਨੀ ਜੀ। ਆਇਆ ਮੈਂ ਚੱਲ
ਤੁਸੀਂ ਸੁਣਾਓ।
ਐਡੀ ਦੂਰ ਚੱਲ ਕੇ ਤੇਲ ਪਾਉਣਾ ਆ।
ਕੀ ਕਰੀਏ?
ਆ ਕਰ ਆਨ ਮੜਿਆ।
ਗਵਾਂਢ ਆ, ਗਵਾਂਢ ਆ।
ਸੋ ਕਾਫੀ ਦੂਰ ਦੂਰ ਤੋਂ ਲੋਕ ਐਡੀ ਦੂਰ ਪੈਟਰੋਲ ਪੰਪ ਦੇ ਉੱਤੇ ਤੇਲ ਪਾਉਣ ਨੂੰ ਆਏ ਆ। ਅਹ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਾਕਾ ਜੀ, ਬਿਲਗੇ ਤੋਂ ਜੀ।
ਭਾਈ, ਕਿਹੜੇ ਪਿੰਡ ਤੋਂ ਆਏ ਆ? ਇਹ ਬਿਲਗੇ ਤੋਂ ਪੰਪ ਕਿੱਡੀ ਕੁ ਦੂਰ ਪੈਂਦਾ ਇਹ?
ਇਹ ਪੈਂਦਾ ਜੀ ਘੱਟੋ ਘੱਟ ਚਾਰ ਕਿਲੋਮੀਟਰ ਦੂਰ ਪੈਂਦਾ ਜੀ ਪੰਪ ਜੀ।
ਤੇ ਐਡੀ ਦੂਰੋਂ ਚੱਲ ਕੇ ਤੇਲ ਪਾਉਣ ਆਏ, ਕੀ ਕਾਰਨ ਆ?
ਕਾਰਨ ਜੀ ਹੁਣ ਦੇਖੋ ਸਟ੍ਰਾਈਕ ਹੋਈ ਜੀ, ਹੜਤਾਲ ਹੋਈ ਹੈ ਜੀ।
ਪਿੰਡ ਤੇਲ ਬੰਦ ਹੈ ਤੁਹਾਡੇ ਬਿਲਗੇ ਵਿੱਚ?
ਇਹ ਸਾਡੇ ਪੰਪ ਤੇਲ ਬੰਦ ਹੋਇਆ ਜੀ ਸਵੇਰ ਦਾ, ਨਹੀਂ ਚਲਾਇਆ ਨਹੀਂ, ਬੰਦ ਹੀ ਹੋ ਗਿਆ ਜੀ ਪੰਪ, ਉਹਨਾਂ ਦਾ ਤੇਲ ਖਤਮ ਹੋ ਗਿਆ।
ਅੱਛਾ, ਉਹਨਾਂ ਨੇ ਚਲਾਇਆ ਨਹੀਂ ਅੱਜ ਹੈਗਾ, ਤਾਂ ਹੀ ਤੁਸੀਂ ਇੱਥੋਂ ਲੈਣ ਆਏ ਸੀਗੇ।
ਹਾਂਜੀ, ਲੈਣਾ ਹੈ ਜੀ।
ਇੱਥੋਂ ਕਿੱਦਾਂ ਮਿਲ ਗਿਆ ਕਿ ਨਹੀਂ ਹਾਲੇ?
ਅਜੇ ਦੇਖੋ ਜੀ ਖੜ੍ਹੇ ਆ ਰਸਤੇ ਜੀ, ਕਰਦੇ ਖੜ੍ਹੇ ਆ, ਦੋ ਘੰਟੇ ਹੋ ਗਏ ਤਕਰੀਬਨ।
ਪੰਪ ਤਾਂ ਬੰਦ ਕਰ ਗਿਆ, ਫਿਰ ਇੱਥੇ ਕਿੱਦਾਂ ਕਿਹੜੀ ਵਾਸਤੇ?
ਪੰਪ ਬੰਦ ਕੀਤੇ ਉੱਦਾਂ ਹੀ, ਵੈਸੇ ਮੰਡੀਰ ਥੋੜ੍ਹਾ ਰੌਲਾ ਬਹੁਤ ਪਾਉਂਦੀ ਪਈ ਜੀ, ਖੱਪ ਕਰਨ ਲੱਗ ਪਏ ਸੀ।
ਅੱਛਾ, ਖੱਪ ਕਰਨ ਲੱਗ ਪਏ ਸੀਗੇ, ਉਹਦੇ ਕਰਕੇ ਉਹਨਾਂ ਨੇ ਕਰ ਦਿੱਤਾ ਵੀ।
ਹਾਂਜੀ, ਉਹਦੇ ਕਰਕੇ ਬੰਦ ਕੀਤੀ ਜੀ।
ਠੀਕ ਹੈ ਜੀ।
ਹਾਂਜੀ,
ਇਹ ਨਵੇਂ ਸਾਲ ਦੇ ਵਿੱਚ ਝਟਕਾ ਕਿਹੋ ਜਿਹਾ ਲੱਗ ਰਿਹਾ? ਪਹਿਲਾ ਝਟਕਾ?
ਸ਼ੁਰੂਆਤ ਵਧੀਆ ਦੇ ਦਿੱਤੀ ਜੀ।
ਅੱਛਾ, ਪਰ ਪਰੇਸ਼ਾਨੀ ਤਾਂ ਹੋ ਰਹੀ ਹੈ।
ਹਾਂਜੀ, ਸ਼ੁਰੂਆਤ ਵਧੀਆ ਮਿਲ ਗਈ ਜੀ।
ਲਗਭਗ ਸਾਰੇ ਮੁੰਡੇ ਕੰਮਾਂ ਵਾਲੇ ਹੀ ਆ ਜਿੰਨੇ ਵੀ ਇੱਥੇ ਖੜੇ ਆ।
ਹਾਂਜੀ ਹਾਂਜੀ ਹਾਂਜੀ, ਸਾਰੇ ਕੰਮ ਵਾਲੇ ਜੀ, ਸਾਰੇ ਕੰਮ ਵਾਲੇ ਜੀ।
ਇੱਧਰ ਵੀ ਤੁਸੀਂ ਦੇਖ ਸਕਦੇ ਆ, ਸਾਰੇ ਕੰਮਾਂ ਕਾਰ ਵਾਲੇ ਬੰਦੇ ਆ ਵਿਚਾਰੇ, ਜਿੱਦਾਂ ਕੰਮ ਛੱਡ ਕੇ ਸਿੱਧੇ ਆ ਗਏ ਹੋਣੇ।
ਹਾਂਜੀ।
ਵੀਰੇ, ਕੰਮ ਤੋਂ ਸਿੱਧੇ ਆ ਗਏ ਇੱਧਰ ਨੂੰ?
ਕੰਮ ਤੋਂ ਸਿੱਧੇ ਆਏ ਯਾਰ, ਹੋਰ ਕੀ ਕਰਨਾ।
ਆਸ ਹੀ ਨਹੀਂ ਹੋਈ ਅੱਜ ਵੀ ਪੰਪ ਤੋਂ ਕਹਿੰਦੇ ਤੇਲ ਪਵਾ ਲਈਏ।
ਪੰਪ ਤੋਂ ਤਾਂ ਬਹੁਤ ਤੰਗੀ ਆ, ਨਸ਼ੇ ਪੱਤੇ ਦੀ ਵੀ ਬਹੁਤ ਤੰਗੀ ਆ। ਹਾਂ, ਉਹਦੀ ਤੰਗੀ ਡੋਡਿਆਂ ਦੀ ਖੇਤੀ ਨਹੀਂ ਹੁੰਦੀ, ਲੋਕੀ ਚੱਟਾ ਲਾ ਲਾ ਮਰੀ ਜਾਂਦੇ ਆ।
ਉਹਦੀ ਕੀ ਤੰਗੀ ਆ ਗਈ? ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਚਰਨਾ ਚਾਹੀਦਾ, ਜਿੱਦਾਂ ਯੂਪੀ ਬਿਹਾਰ ਚ ਕਲਕੱਤੇ ਡੋਡੇ ਸ਼ਰੇਆਮ ਮਿਲਦੇ, ਇੱਥੇ ਹੀ ਮਿਲਣ।
ਬਈ ਮੰਨ ਲਓ ਹੱਲ ਕਰਨਾ ਚਾਹੀਦਾ ਤਾਂ ਕਿ ਸਿੰਥੈਟਿਕ ਨਸ਼ੇ ਤੋਂ ਲੋਕੀ ਹਟ ਕੇ ਜਿਹੜੇ ਲੋਕਲ ਨਸ਼ਾ ਆ ਉਹ ਤੇ ਇਹਨੂੰ ਛੱਡ ਕਿਉਂ ਨਹੀਂ ਦਿੰਦੇ?
ਹੋਰ ਕੀ, ਉਹ ਮਿਲਣਾ ਚਾਹੀਦਾ। ਤੇ ਹੁਣ
ਛੱਡਣ ਦਾ ਕਾਹਦੇ ਨਹੀਂ ਛੱਡ ਸੋਚਦੇ ਨਹੀਂ ਛੱਡਣ ਬਾਰੇ?
ਸੋਚਣ ਛੱਡਣਾ ਕਾਹਦੇ ਵਾਸਤੇ? ਡੋਡਿਆਂ ਨਾਲ ਤਾਂ ਬੰਦਾ ਘੋੜਾ ਬਣ ਜਾਂਦਾ, ਸਾਰੀ ਦਿਹਾੜੀ ਕੰਮ ਕਰਦਾ, ਉਹ ਨਹੀਂ ਛੱਡਣਾ ਕਾਹਦੇ ਲਈ ਆ?
ਆਪੇ ਘੋੜੇ ਬਣ ਕੇ ਲੱਗੇ ਰਹੋ ਕੰਮਾਂ 'ਚ ਨਾ।
ਆਹੋ, ਨਾਲੇ ਚਾਰ ਪੈਸੇ ਬਣਦੇ ਆ, ਨਾਲੇ ਸਰਕਾਰ ਨੂੰ ਫਾਇਦਾ।
ਇਹ ਵੀ ਗੱਲ ਬਿਲਕੁਲ ਬਿਲਕੁਲ।
ਹਾਂ
ਸਰਕਾਰ ਨੂੰ ਚਲੋ ਸ਼ੁਰੂ ਕਰਾ ਦੇਣਾ
ਵਾਹ,
ਉਹ ਗੱਲ ਤਾਂ ਤੇਲ ਦੀ ਪੁੱਛਣ ਡੇ ਉਹ।
ਕੰਮ ਹੈ।
ਗੱਲ ਇਹ ਤੇਲ ਦੀ ਪੁੱਛਣ ਡਏ ਆ, ਤੇਲ ਲਈ ਇਹ ਗਲਤ ਕੰਮ ਆ। ਇੰਨੀ ਸੰਗਤ ਸਾਰੀ ਦੇਖੋ ਕਹਿੰਦੇ ਆਈ ਆ, ਮੇਲਾ ਲੱਗਾ ਪਿਆ ਇੱਥੇ।
ਹੋਰ ਸਾਡੀ ਤਾਂ ਦਿਹਾੜੀ ਵੀ ਨਹੀਂ ਪਈ ਸਾਡੀ ਤਾਂ ਦਿਹਾੜੀ ਵੀ ਨਹੀਂ ਅੱਜ ਤੋਂ ਲੱਗੇ ਕੰਮ ਤੇ ਵੀ ਨੀ ਲੱਗੇ ਇੰਨਾ।
ਹੋਰ ਕੀ, ਦਿਹਾੜੀ ਭੱਜ ਗਏ। ਇਦਾਂ ਦੀ ਹੜਤਾਲ ਨੂੰ ਕੀ ਕਰਨਾ ਗਰੀਬ ਬੰਦੇ ਨੇ?
ਆਪੇ ਹੁਣ ਸਵੇਰ ਨੂੰ ਕੰਮ ਤੇ ਤਾਂ ਹੀ ਜਾਉਂਗੇ ਜੇ ਤੇਲ ਵਿੱਚ ਹੋਊਗਾ।
ਹੋਰ
ਹੁਣ ਡੋਡੇ ਖਾ ਕੇ ਦੌੜ ਤਾਂ ਹੋਣਾ ਨਹੀਂ, ਘੋੜੇ ਜਿੰਨੇ ਮਰਜ਼ੀ ਬਣ ਜਾਣ।
ਉਹ ਭਾਜੀ ਹੁਣ ਆਏ ਹੁਣ ਅਸੀਂ
ਨਹੀਂ, ਉਹ ਖਾ ਕੇ ਦੌੜ ਹੋ ਜਾਣਾ।
ਅਸੀਂ ਕੰਮ ਛੱਡ ਕੇ ਆਏ ਆ ਭਾਜੀ ਸਾਰਾ ਹੀ ਆਪਣਾ ਹੁਣ ਵਿੱਚ।
ਕੰਮ ਕਾਹਦੇ ਛੱਡ ਦਿੱਤਾ?
ਅਸੀਂ ਹੁਣ ਤੇਲ ਹੈ ਨਹੀਂਗਾ ਕੰਮ ਤੇ, ਹੁਣ ਇੱਧਰ ਨੂੰ ਸਿੱਧਾ ਆ ਗਏ ਆ।
ਤਾਂ ਤੁਸੀਂ ਕਿਹੜਾ ਪੈਟਰੋਲ ਤੇ ਚੱਲਦੇ ਆ, ਤੁਸੀਂ ਤਾਂ ਕੰਮ ਕਰ ਹੀ ਸਕਦਾ ਸੀਗਾ।
ਉਹ ਭਾਜੀ ਹੁਣ ਵਿੱਚ ਹੋਊਗਾ, ਘਰ ਨੂੰ ਵੀ ਜਾਣਾ, ਰੋਟੀ ਖਾਣ ਜਾਣਾ ਤਾਂ ਰੋਟੀ ਵੀ ਨਹੀਂ ਖਾਧੀ ਅਸੀਂ ਤਾਂ।
ਹਾਂ, ਤੇ ਰਾਹ 'ਚ ਰਹਿ ਗਿਆ, ਦਿਹਾੜੀ ਪੂਰੀ ਨਹੀਂ ਮਿਲਣੀ ਹੈ।
ਕਿੱਥੇ ਮਿਲਣੀ ਭਾਜੀ, ਉੱਪਲਾ ਤੋਂ ਆਏ ਆ ਅਸੀਂ।
ਅੱਛਾ, ਉੱਪਰਾਂ ਤੋਂ ਤੇਲ ਪਾਉਣ ਇੱਥੇ ਆਏ ਆ।
ਆਹੋ।
ਐਡੀ ਦੂਰ ਚੱਲ ਕੇ ਆਉਣ ਦਾ ਕੀ ਕਰਨਾ, ਉੱਥੇ ਲਾਗੇ ਮਿਲਿਆ ਨਹੀਂ ਕਿਤੇ?
ਨਹੀਂ ਭਾਜੀ, ਇੱਥੇ ਆਹੀ ਗੱਲਾਂ ਚੱਲਦਾ, ਅਸੀਂ ਉੱਥੋਂ ਕੰਮ ਤੋਂ ਸਿੱਧਾ ਹੀ ਆਏ ਆ। ਦੇ ਲਓ ਸਾਡੇ ਬੰਦੇ ਸਾਰੇ ਕੰਮ ਨਾਲ ਇੱਥੇ ਆਏ ਆ, ਤਾਰਾ ਤਾਰਾ ਸਿੰਘ ਦੇ।
ਕਿੱਥੇ ਆ ਤੁਸੀਂ? ਅੱਛਾ, ਸਾਰੇ ਉੱਥੋਂ ਤਾਰ ਸਿੰਘ ਦੇ ਇਕੱਠੇ ਆ ਗਏ ਕੰਮ ਤੋਂ, ਟਰਾਲੀਆਂ ਵਾਲੇ ਜਿੰਨੇ ਵੀ ਆ।
ਹਾਂ, ਉੱਥੋਂ ਇਕੱਠੇ ਹੀ ਆਏ ਆ ਅਸੀਂ। ਹੋਰ ਸਾਰੇ ਟਰਾਲੀਆਂ ਵਾਲੇ ਭਾਜੀ।
ਚਲੋ ਠੀਕ ਆ ਮੇਰਾ ਵੀਰ ਬਹੁਤ।